ਨਾਲ ਭੁਲੇਖਾ ਨਾ ਖਾਇਓ। ਸਾਧ ਕੌਣ ਹੈ, ਬ੍ਰਹਮ ਗਿਆਨੀ ਕੌਣ ਹੈ, ਸੰਤ ਕੌਣ ਹੈ, ਪੰਡਤ ਕੌਣ ਹੈ, ਸਾਰਾ ਕੁਝ ਬੜਾ ਖੁੱਲ੍ਹ ਕੇ ਬਿਆਨ ਕੀਤਾ। ਉਹ ਬਾਣੀ ਪੜ੍ਹੀਏ ਫਿਰ ਪਤਾ ਲੱਗਦਾ। ਤੇ ਉਸੇ ਹੀ ਅੰਮ੍ਰਿਤ ਵਰਗੀ ਬਾਣੀ ਦੇ ਵਿੱਚ ਸਤਿਗੁਰੂ ਦੀ ਪਰਿਭਾਸ਼ਾ ਵੀ ਦਿੱਤੀ, ਡੈਫੀਨੇਸ਼ਨ ਆਫ ਸਤਿਗੁਰੂ ਉੱਥੇ ਲਿਖੀ ਹੋਈ ਮਹਾਰਾਜ ਜੀ ਨੇ। ਕੌਣ ਹੈ ਸਤਿਗੁਰੂ? ਸਤਿ ਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਇਹ ਹੈ ਸਤਿਗੁਰ ਦੀ ਪਰਿਭਾਸ਼ਾ। ਨਾ ਕੋਈ ਓਹਲਾ ਹੈ, ਨਾ ਕੋਈ ਲੁਕਾ ਹੈ, ਨਾ ਕੋਈ ਭਰਮ ਤੇ ਨਾ ਭੁਲੇਖਾ ਹੀ ਰਹਿਣ ਦਿੱਤਾ ਹੈ। ਅਸਲ ਵਿੱਚ ਜਿਸ ਨੇ ਅਕਾਲ ਪੁਰਖ, ਸੱਚੇ ਪੁਰਖ ਅਕਾਲ ਪੁਰਖ ਨੂੰ ਜਾਣ ਲਿਆ, ਉਹਦਾ ਨਾਮ ਹੀ ਸਤਿਗੁਰੂ ਹੈ। ਤੇ ਉਸ ਸਤਿਗੁਰੂ ਦੇ ਨਾਲ ਜੁੜਾਂਗੇ ਤਾਂ ਸਿੱਖਾ ਤੇਰਾ ਉਧਾਰ ਹੋਵੇਗਾ, ਤਾਂ ਤੇਰੀ ਕਲਿਆਣ ਹੋਵੇਗੀ। ਫਿਰ ਅੱਗੇ ਅਸ਼ਟਪਦੀ ਵਿੱਚ ਬੜਾ ਖੋਲ੍ਹ ਕੇ ਬਿਆਨ ਕੀਤਾ, ਸਾਰੀ ਅਸ਼ਟਪਦੀ ਅਰਥਾਂ ਸਮੇਤ ਖੁਦ ਪੜ੍ਹ ਕੇ ਵੇਖਿਓ। ਫਿਰ ਸਤਿਗੁਰੂ ਦੇ ਗੁਣ ਦੱਸੇ ਆ, ਸਤਿਗੁਰ ਦੇ ਲੱਛਣ ਦੱਸੇ ਆ, ਸਤਿਗੁਰ ਦੀ ਵਡਿਆਈ ਦੱਸੀ ਹੈ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਇਆਲ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰ ਸਿੱਖ ਕਉ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੇ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕਉ ਜੀ ਨਾਲ ਸਮਾਰੈ। ਇਹ ਹੈ ਸਤਿਗੁਰੂ, ਜਿਹੜਾ ਆਪਣੇ ਸਿੱਖ ਦੀ ਪ੍ਰਤਪਾਲਣਾ ਕਰਦਾ ਹੈ, ਜਿਹੜਾ ਆਪਣੇ ਸਿੱਖ ਤੇ ਸਦਾ ਹੀ ਦਿਆਲ ਰਹਿੰਦਾ ਹੈ। ਤੇ ਜਿਸ ਵੇਲੇ ਸੱਚਾ ਗੁਰੂ ਦਿਆਲਤਾ ਦੇ ਘਰ ਵਿੱਚ ਆਉਂਦਾ ਹੈ ਨਾ, ਫਿਰ ਰਹਿਮਤਾਂ ਕੀ ਵਰਸਦੀਆਂ ਨੇ। ਸਤਿਗੁਰੂ ਹੋਏ ਦਿਆਲ ਤਾਂ ਸ਼ਰਧਾ ਪੂਰੀਐ, ਸਤਿਗੁਰੂ ਹੋਏ ਦਿਆਲ ਨਾ ਕਬਹੂੰ ਝੂਰੀਐ, ਸਤਿਗੁਰੂ ਹੋਏ ਦਿਆਲ ਤਾਂ ਦੁੱਖ ਨਾ ਜਾਣੀਐ, ਸਤਿਗੁਰੂ ਹੋਏ ਦਿਆਲ ਤਾਂ ਹਰ ਰੰਗ ਮਾਣੀਐ, ਸਤਿਗੁਰੂ ਹੋਏ ਦਿਆਲ ਤਾਂ ਜਮ ਕਾ ਡਰ ਕੇਹਾ, ਸਤਿਗੁਰੂ ਹੋਏ ਦਿਆਲ ਤਾਂ ਸਦ ਹੀ ਸੁਖ ਦੇਹਾ, ਸਤਿਗੁਰੂ ਹੋਏ ਦਿਆਲ ਤਾਂ ਨਵ ਨਿਧ ਪਾਈਐ, ਸਤਿਗੁਰੂ ਹੋਏ ਦਿਆਲ ਤਾਂ ਸੱਚ ਸਮਾਈਐ। ਇਹ ਹੈ ਸਤਿਗੁਰੂ, ਇਹ ਹੈ ਸੱਚੇ ਗੁਰੂ ਦੀ ਦਿਆਲਤਾ ਕਿ ਪਰਮਾਤਮਾ ਵਿੱਚ ਜਾ ਮਿਲਾਉਂਦਾ ਹੈ, ਪਰਮਾਤਮਾ ਦਾ ਰੂਪ ਹੀ ਬਣਾ ਦਿੰਦਾ ਹੈ। ਤਾਂ ਹੋਰ ਬੜੀ ਵਡਿਆਈ ਦੇ ਵੱਡੇ ਬਚਨ ਹਨ ਸਤਿਗੁਰੂ ਜੀ ਦੇ ਬਾਰੇ। ਮੇਰਾ ਸਤਿਗੁਰ ਰਖਵਾਲਾ ਹੋਆ।
ਸਾਧ ਸੰਗਤ, ਸਤਿਗੁਰੂ ਉਹੋ ਹੀ ਹੈ ਜਿਹੜਾ ਆਪਣੇ ਸੇਵਕ ਦਾ ਰਖਵਾਲਾ ਬਣਦਾ, ਜਿਹੜਾ ਆਪਣੇ ਸੇਵਕ ਦੀ ਰੱਖਿਆ ਕਰਨ ਦੇ ਯੋਗ ਹੈ, ਸਮਰੱਥ, ਉਹੋ ਹੀ ਸਤਿਗੁਰੂ ਹੈ। ਤੇ ਰੱਖਿਆ ਦੋ ਤਰ੍ਹਾਂ ਦੀ, ਇੱਕ ਅੰਦਰੂਨੀ ਰੱਖਿਆ, ਇੱਕ ਬਾਹਰੀ ਰੱਖਿਆ। ਜਿਹੜੇ ਅੱਡ ਦੇ ਸਤਿਗੁਰੂ ਬਣ ਬਣ ਕੇ ਬੈਠੇ ਆ, ਆਪਣੇ ਚੇਲਿਆਂ ਚਾਟੜਿਆਂ ਦੀ ਨਾ ਤੇ ਉਹ ਬਾਹਰੋਂ ਹੀ ਰੱਖਿਆ ਕਰਨ ਦੇ ਸਮਰੱਥ, ਨਾ ਅੰਦਰੋਂ ਹੀ ਰੱਖਿਆ ਕਰਨ ਦੇ ਸਮਰੱਥ ਹਨ। ਉਹ ਕੱਚੇ ਗੁਰੂਆਂ ਤੇ ਤੇ ਤਰਸ ਆਉਂਦਾ ਹੈ ਕਿ ਆਪ ਵਿਕਾਰਾਂ ਦੇ ਕੋਲੋਂ ਆਪਣੀ ਪੱਤ ਲੁਟਾ ਰਹੇ ਆ, ਤੇ ਜਿਹੜੇ ਝੂਠੇ ਕੱਚੇ ਗੁਰੂ ਆਪ ਪੰਜ ਵਿਕਾਰਾਂ ਕੋਲੋਂ ਆਪਣੀ ਪੱਤ ਲੁਟਾ ਰਹੇ ਆ, ਆਪ ਪੰਜਾਂ ਦੇ ਕੋਲੋਂ ਚਪੇੜਾਂ ਘਸੁੰਨ ਕੁੱਟ ਖਾ ਰਹੇ ਆ, ਉਹ ਆਪਣੇ ਚੇਲਿਆਂ ਦੀ ਰੱਖਿਆ ਕਿੱਥੋਂ ਕਰ ਲੈਣਗੇ? ਆਖੋ ਸਤਨਾਮ ਸ਼੍ਰੀ ਸਮਰਾ।